ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਇੱਕ ਪੰਜਾਬੀ ਫਿਲਮ ਬਾਰੇ ਤੇ ਦੂਜੀ ਸਿੱਖਾਂ ਦੇ ਸਿਰ ਪਈ ਗੁਲਾਮੀ ਬਾਰੇ। ਫਿਰ ਕਹਿੰਦੇ ਆ ਕਿ ਸਿੱਖ ਕਿਉਂ ਕਹਿੰਦੇ ਨੇ ਇਹ ਕਿ ਅਸੀਂ ਗੁਲਾਮ ਆ? ਭਾਰਤ ਦੇ ਵਿੱਚ ਬਹੁਤੇ ਸਿੱਖਾਂ ਵੱਲੋਂ ਜਿਹੜਾ ਇਹ ਮੰਗ ਰੱਖੀ ਜਾ ਰਹੀ ਆ, ਜਿਸ ਤਰ੍ਹਾਂ ਸਿਮਰਨਜੀਤ ਸਿੰਘ ਮਾਨ, ਦਲ ਖਾਲਸਾ ਹੋ ਗਿਆ ਤੇ ਹੋਰ ਕਾਫੀ ਜਥੇਬੰਦੀਆਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਵੋਟਾਂ ਵੀ ਲੜਦੀਆਂ ਨੇ, ਵੋਟਾਂ ਵੀ ਇਸ ਖਾਲਿਸਤਾਨ ਦੇ ਮੁੱਦੇ ਤੇ ਲੜੀਆਂ ਜਾਂਦੀਆਂ ਸੀ। ਪਰ ਗੁਲਾਮੀ ਦਾ ਅਹਿਸਾਸ ਜੇਕਰ ਆਪਾਂ ਆਖੀਏ ਕਿ ਗੁਲਾਮੀ ਕੋਈ ਕਿਸੇ ਦੀ ਲੱਤਾਂ ਨੂੰ ਸੰਗਲ ਪਾਏ ਨੂੰ ਜਾਂ ਸੰਗਲਾਂ ਨਾਲ ਜਕੜੇ ਵਾਲੇ ਨੂੰ, ਉਹਨੂੰ ਗੁਲਾਮੀ ਨਹੀਂ ਕਹਿੰਦੇ। ਗੁਲਾਮੀ ਕਿਸ ਤਰ੍ਹਾਂ ਕਹਿੰਦੇ ਆ, ਕਿਹਨੂੰ ਕਹਿੰਦੇ ਆ? ਉਦਾਹਰਨਾਂ ਤੇ ਬਹੁਤ ਬੜੀਆਂ ਨੇ, ਪਰ ਤੁਹਾਨੂੰ ਅੱਜ ਇੱਕ ਮੈਂ ਛੋਟੀ ਜਿਹੀ ਉਦਾਹਰਨ ਦੇ ਕੇ ਤੁਹਾਨੂੰ ਜਾਣੂ ਕਰਵਾਉਣਾ। ਮੰਨਣਾ ਚਾਹੇ ਨਾ ਮੰਨਣਾ, ਤੁਹਾਡੇ ਆਪਣੇ ਵਿਚਾਰ ਨੇ, ਉਹਦੇ ਵਿੱਚ ਮੈਂ ਕੁਝ ਨਹੀਂ ਕਰ ਸਕਦਾ। ਦਲਜੀਤ ਦੋਸਾਂਝ ਦੀ ਇੱਕ ਪਹਿਲੀ ਫਿਲਮ ਆਈ ਸੀ ਚਮਕੀਲਾ, ਨਾਲ ਦੀ ਨਾਲ ਰਿਲੀਜ਼ ਹੋ ਗਈ ਤੇ ਲੋਕਾਂ ਨੇ ਵੱਡੀ ਪੱਧਰ ਤੇ ਉਹਨੂੰ ਦੇਖਿਆ। ਜਿਹੜੀ ਕਿਹਾ ਜਾਂਦਾ ਕਿ ਉਹ ਫਿਲਮ ਜਿਹੜੀ ਚਮਕੀਲਾ ਕਿਉਂ ਮਾਰਿਆ ਕਿ ਗੰਦੇ ਗੀਤ ਗਾਉਂਦਾ ਸੀ, ਉਹ ਫਿਲਮ ਜਾਣੀ ਕਿ ਉਹ 'ਤੇ ਬਣੀ ਸੀ। ਚਲੋ, ਉਹ ਵੱਖਰੀ ਸਟੋਰੀ ਆ, ਆਪਾਂ ਉਹਦਾ ਥੋੜ੍ਹਾ ਜਿਹਾ ਹਵਾਲਾ ਦਿੱਤਾ ਤੁਹਾਨੂੰ ਤਾਂ ਕਿ ਤੁਹਾਨੂੰ ਯਾਦ ਆ ਜੇ ਕਿ ਚਮਕੀਲਾ ਫਿਲਮ ਰਿਲੀਜ਼ ਹੋ ਗਈ ਸੀ। ਉਸ ਤੋਂ ਬਾਅਦ ਦਲਜੀਤ ਦੋਸਾਂਝ ਵੱਲੋਂ ਜਿਹੜੀਆਂ ਦੋ ਤਿਆਰ ਕੀਤੀਆਂ ਗਈਆਂ ਫਿਲਮਾਂ, ਇੱਕ ਜਸਵੰਤ ਸਿੰਘ ਖਾਲੜਾ, ਜਿਹਦਾ ਨਾਮ ਆ, ਫਿਲਮ ਦਾ ਨਾਮ ਪੰਜਾਬ 95। ਹੁਣ ਦੇਖੋ ਤੁਸੀਂ, ਇਸ ਦੀ ਆਪਾਂ ਅੱਜ ਗੱਲ ਕਰਦੇ ਹਾਂ ਦਲਜੀਤ ਦੋਸਾਂਝ ਦੀ ਜਿਹੜੀ ਫਿਲਮ ਆ ਜਸਵੰਤ ਸਿੰਘ ਖਾਲੜਾ, ਉਹ ਕੌਣ ਆ ਸਾਨੂੰ ਸਾਰਿਆਂ ਨੂੰ ਲਗਭਗ ਪਤਾ ਹੋਊ। ਭਾਈ ਜਸਵੰਤ ਸਿੰਘ ਖਾਲੜਾ ਉਹ ਨੇ ਜਿਨ੍ਹਾਂ ਨੇ 25,000 ਲਾਸ਼ਾਂ ਦੀ ਜਿਹੜੀ ਸ਼ਨਾਖਤ ਕਰ ਲਈ ਸੀ ਫੇਕ ਐਨਕਾਊਂਟਰ ਦੀ, ਜਿਨ੍ਹਾਂ ਦੇ ਵਿੱਚੋਂ ਸਾਰੇ ਦਾ ਜਿਹੜਾ ਸ਼ਨਾਖਤ ਕਰਕੇ ਇੱਕ ਡਾਟਾ ਲੱਭ ਲਿਆ ਸੀ, ਕਿੱਥੋਂ ਲੱਕੜਾਂ ਆਈਆਂ ਨੇ, ਕਿੱਥੋਂ ਕਿੱਥੋਂ, ਕਿੰਨੇ ਕਿੰਨੇ ਟਾਈਮ ਤੇ ਕਿਹੜਾ ਕਿਹੜਾ ਅਫਸਰ, ਕਿਹੜੇ ਕਿਹੜੇ ਅਫਸਰ ਨੇ ਮੁਕਾਬਲੇ ਬਣਾਏ, ਕਿਹੜੇ ਕਿਹੜੇ ਅਫਸਰ ਇੱਥੇ ਲੈ ਕੇ ਆਇਆ, ਕਿਹੜੇ ਕਿਹੜੇ ਅਫਸਰਾਂ ਨੇ ਸੰਸਕਾਰ ਕੀਤਾ, ਸਾਰਾ ਡਾਟਾ ਸੀ ਉਹਦੇ ਵਿੱਚ। 25,000 ਲਾਸ਼ਾਂ ਦੀ ਸ਼ਨਾਖਤ ਵੀ ਕਰ ਲਈ ਸੀ ਲਗਭਗ। ਪਰ ਹੋਇਆ ਕੀ, ਉਸ ਤੋਂ ਬਾਅਦ ਭਾਈ ਜਸਵੰਤ ਸਿੰਘ ਖਾਲੜਾ ਨੂੰ ਜਿਹੜਾ ਘਰ ਆ ਜਿਹੜੇ ਜਿਹੜਾ ਕਿ ਗੱਡੀ ਧੋ ਰਿਹਾ ਸੀ ਘਰੇ ਤੇ ਪੁਲਿਸ ਆਉਂਦੀ ਆ ਤੇ ਪੁਲਿਸ ਚੱਕ ਕੇ ਲੈ ਜਾਂਦੀ ਆ ਤੇ ਮੁੜ ਕੇ ਅੱਜ ਤੱਕ ਜਸਵੰਤ ਸਿੰਘ ਖਾਲੜੇ ਜੀ ਦਾ ਕੋਈ ਪਤਾ ਨਹੀਂ ਲੱਗਿਆ ਕਿ ਕਿੱਧਰ ਇਹਨਾਂ ਜ਼ਾਲਮਾਂ ਨੇ ਖਪਾਤਾ। ਫਿਲਮ ਬਣੀ ਸੀ ਭਾਈ ਜਸਵੰਤ ਸਿੰਘ ਖਾਲੜਾ ਜੀ ਤੇ, ਜਿਹੜਾ ਨਾਮ ਸੀ ਉਹ ਫਿਲਮ ਦਾ ਪੰਜਾਬ 95। ਸੈਂਸਰ ਬੋਰਡ ਨੇ ਪਾਬੰਦੀ ਲਾ ਦਿੱਤੀ ਇਸ ਫਿਲਮ ਤੇ। ਪਾਬੰਦੀ ਲਾਉਣ ਤੋਂ ਬਾਅਦ ਫਿਰ ਉਹ ਕੀ ਕੀਤਾ, ਸਾਰੀ ਫਿਲਮ ਦੇਖ ਕੇ ਉਹਦੇ ਵਿੱਚ 85 ਵਾਰ ਕੱਟ ਲਾਤੇ, ਯਾਨੀ ਕਿ 85 ਵਾਰ ਉਹਦੇ ਵਿੱਚੋਂ ਫਿਲਮ ਚੋਂ ਕੱਟੀ ਗਈ। 85 ਵਾਰ, 85 ਵਾਰ ਫਿਲਮ ਕੱਟਣ ਤੋਂ ਬਾਅਦ ਵੀ ਹਰੀ ਝੰਡੀ ਨਹੀਂ ਮਿਲੀ, ਯਾਨੀ ਕਿ ਸੈਂਸਰ ਬੋਰਡ ਵੱਲੋਂ ਇਹ ਨਹੀਂ ਕਿਹਾ ਗਿਆ ਕਿ ਤੁਸੀਂ ਹੁਣ ਇਹ ਫਿਲਮ ਨੂੰ ਚਲਾ ਲਓ। ਦੇਖੋ ਗੁਲਾਮੀ ਆ ਕਿ ਨਹੀਂ ਗੁਲਾਮੀ? ਹੁਣ ਤੁਸੀਂ ਦੱਸੋ, ਜਿਹੜੀ ਫਿਲਮ ਦੇ ਵਿੱਚ 85 ਕੱਟ ਲੱਗ ਗਏ ਹੁਣ, 85 ਵਾਰ ਕੱਟੀ ਗਈ ਹੋਈ ਫਿਲਮ, ਉਹਦੇ ਵਿੱਚ ਰਹਿ ਕੀ ਗਿਆ? ਉਹ ਫਿਲਮ ਵਿੱਚ ਰਹਿ ਕੀ ਗਿਆ? ਤੇ ਫਿਰ ਅਜੇ ਤੱਕ ਵੀ ਇਸ ਸੈਂਸਰ ਬੋਰਡ ਨੇ ਜਿਹੜੀ ਉਹ ਫਿਲਮ ਤੇ ਰੋਕ ਲਾਈ ਹੋਈ ਆ। 85 ਕੱਟ, 85 ਵਾਰ ਜਿਹੜੀ ਫਿਲਮ ਨੂੰ ਕੱਟ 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 ਕੇ ਜਿਹੜਾ ਸੀਨ ਲੱਗਦਾ ਸੀ ਕਿ ਜਿਹੜਾ ਇਹ ਸਰਕਾਰ ਦੇ ਖਿਲਾਫ ਆ ਜਾਂ ਪ੍ਰਸ਼ਾਸਨ ਦੇ ਖਿਲਾਫ ਆ, ਜਾਂ ਉਹਨੂੰ ਕਿਸ ਤਰ੍ਹਾਂ ਚੱਕਿਆ, ਕਿਸ ਤਰ੍ਹਾਂ ਲਾਸ਼ਾਂ ਦੀ ਸ਼ਨਾਖਤ ਕੀਤੀ, ਸਾਰਾ ਜਿਹੜਾ ਮੈਸਾ 'ਚ ਉਹ ਜਿਹੜਾ ਡਾਟਾ ਸੀ, 85 ਕੱਟ ਲਾ ਦਿੱਤੇ। ਤੇ ਹੁਣ ਤੁਸੀਂ ਦੱਸੋ, ਇਹ ਤੋਂ ਵੱਡੀ ਗੁਲਾਮੀ ਹੋਰ ਕੀ ਹੋਊਗੀ? ਚਮਕੀਲੇ ਵਰਗੀਆਂ ਜਾਂ ਹੋਰ ਗੰਦ ਪਿੱਲ ਜਿਹੜਾ ਫਿਲਮਾਂ ਆਉਂਦੀਆਂ ਨੇ ਜਾਂ ਸਾਡੀ ਪੀੜ੍ਹੀ ਨੂੰ ਪਰੋਸੀਆਂ ਜਾ ਰਹੀਆਂ ਨੇ, ਉਹ ਫਿਲਮਾਂ ਦਾ ਧੜਾ ਧੜ ਰਿਲੀਜ਼ ਹੋ ਰਹੀਆਂ ਨੇ, ਉਹ ਧੜਾ ਧੜ ਰਿਲੀਜ਼ ਹੋ ਰਹੀਆਂ ਨੇ ਫਿਲਮਾਂ। ਪਰ ਜੇ ਸਿੱਖਾਂ ਦੀ ਦਸਤਾਨ ਤੇ ਕੋਈ ਫਿਲਮ ਬਣਦੀ ਆ, ਸਿੱਖਾਂ ਦੇ ਉੱਤੇ ਹਮਲੇ ਤੇ ਹੋਏ ਫਿਲਮ ਬਣਦੀ ਆ, ਸਿੱਖਾਂ ਦੇ ਨਾਲ ਧਰੋਹ ਕਮਾਏ ਤੇ ਫਿਲਮ ਬਣਦੀ ਆ, ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਹੋਣ ਤੇ ਫਿਲਮ ਬਣਦੀ ਆ, ਜਾਂ ਸਿੱਖ ਸ਼ਹੀਦਾਂ ਤੇ ਫਿਲਮ ਬਣਦੀ ਆ, ਤੇ ਉਹਦੇ ਉੱਤੇ ਰੋਕ ਲਾਈ ਜਾਂਦੀ ਆ। ਰੋਕ ਲਾਉਣ ਤੋਂ ਬਾਅਦ 85-100 ਵਾਰੀ ਉਹਨੂੰ ਜਿਹੜਾ ਕੱਟ ਵੱਢ ਕੀਤੀ ਜਾਂਦੀ ਆ ਫਿਲਮ ਦੇ ਵਿੱਚੋਂ, ਤੇ ਉਹਨੂੰ ਫੇਰ ਵੀ ਜਿਹੜਾ ਚੱਲਣ ਨਹੀਂ ਦਿੱਤਾ ਜਾਂਦਾ। ਫੇਰ ਕੀ ਕਰਦੇ ਆ, ਇਹ ਆਪਣਾ ਹਾਈ ਕੋਰਟ ਦਾ ਰੁੱਖ ਕਰਦੇ ਆ। ਹਾਈ ਕੋਰਟ ਦਾ ਹੁਣ ਰੁੱਖ ਦੱਸੋ, ਜਿਹੜੀ ਫਿਲਮ ਸੈਂਸਰ ਬੋਰਡ ਵੱਲੋਂ ਮਨਜ਼ੂਰੀ ਨਹੀਂ ਦਿੱਤੀ ਗਈ, ਉਹਨੂੰ ਹਾਈ ਕੋਰਟ ਕੀ ਪ੍ਰਵਾਨ ਕਰੂ? ਮੈਂ ਤਾਂ ਨਹੀਂ ਕਹਿੰਦਾ ਕਿ ਹਾਈ ਕੋਰਟ ਵੱਲੋਂ ਵੀ ਤੁਹਾਨੂੰ ਕੋਈ ਇਹ ਇਜਾਜ਼ਤ ਮਿਲੂਗੀ। ਚਲੋ ਜੇ ਮਿਲਦੀ ਆ ਤਾਂ ਬਹੁਤ ਸ਼ਲਾਘਾਯੋਗ ਕਦਮ ਆ, ਪਰ ਮੈਂ ਇਹ ਦੱਸਦਾ ਕਿ ਆਪਣੇ ਆਪ ਦੇ ਵਿੱਚ ਇੱਕ ਇਹ ਵੱਡੀ ਗੁਲਾਮੀ ਆ ਸਿੱਖਾਂ ਦੇ ਨਾਲ, ਕਿਉਂਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ, ਇੱਥੇ ਲੱਖਾਂ ਫਿਲਮਾਂ ਬਣਦੀਆਂ ਨੇ, ਲੱਖਾਂ ਫਿਲਮਾਂ ਆਉਂਦੀਆਂ ਨੇ ਵੱਖ-ਵੱਖ ਐਕਟਰਾਂ ਬਾਹਰੋਂ, ਕੋਈ ਕਿਸੇ ਦੀ ਧੀ ਭੈਣ ਤੇ ਬਣੀ ਹੁੰਦੀ ਆ, ਕੋਈ ਗੈਂਗਸਟਰ ਤੇ ਬਣੀ ਹੁੰਦੀ ਆ, ਕੋਈ ਕਿਸੇ ਗੰਦ ਪੱਲੇ ਤੇ ਬਣੀ ਹੁੰਦੀ ਆ। ਸਾਰੀਆਂ ਫਿਲਮਾਂ ਧੜ ਧੜ ਲੋਕਾਂ ਨੂੰ, ਬੱਚਿਆਂ ਨੂੰ ਦਿਖਾਈਆਂ ਜਾ ਰਹੀਆਂ ਨੇ। ਸਾਡੇ ਜਿਹੜੇ ਆਉਣ ਵਾਲੀ ਪੀੜ੍ਹੀ ਦਾ ਜਿਹੜਾ ਇਤਿਹਾਸ ਆ, ਜਿਹੜਾ ਸਾਡਾ ਇਤਿਹਾਸ ਆ, ਜਿਹੜਾ ਸਿੱਖਾਂ ਦੇ ਨਾਲ ਹੋਇਆ, ਸਿੱਖਾਂ ਦੇ ਨਾਲ ਜਿਹੜਾ ਕੁਛ ਕੀਤਾ, ਜੇਕਰ ਉਹ 'ਤੇ ਫਿਲਮ ਬਣਦੀ ਆ ਤਾਂ ਉਹਨੂੰ ਪਹਿਲਾਂ ਕੱਟਿਆ ਜਾਂਦਾ, ਕੱਟ ਵੱਢ ਕੀਤੀ ਜਾਂਦੀ ਆ ਤੇ ਉਸ ਤੋਂ ਬਾਅਦ ਵੀ ਜਿਹੜਾ ਉਹਨੂੰ ਮਨਜ਼ੂਰੀ ਨਹੀਂ ਦਿੱਤੀ ਜਾਂਦੀ, ਫਿਰ ਹਾਈ ਕੋਰਟ, ਸੁਪਰੀਮ ਕੋਰਟ ਦੇ ਚੱਕਰ ਕੱਟਣੇ ਪੈਂਦੇ ਆ। ਦੱਸੋ ਫਿਰ ਇਹਦੇ ਵਿੱਚ ਹੁਣ ਇਸ ਤੋਂ ਵੱਧ ਗੁਲਾਮੀ ਹੋਰ ਕੀ ਹੋਊਗੀ? ਦੱਸੋ, ਇੱਕ ਫਿਲਮ ਆ, ਐਕਟਰ ਨੇ ਜਿਹੜਾ ਫਿਲਮ ਦਾ ਰੋਲ ਕੀਤਾ ਜਾਂ ਉਹ ਬਣਾਈ ਆ, ਸਾਰੇ ਤੱਥ ਜਿੰਨੇ ਨੇ ਤੇ ਉਹਦੇ ਵਿੱਚ ਪਾਏ ਗਏ ਨੇ, ਜੇ ਉਹ ਤੱਥਾਂ ਦੇ ਆਧਾਰ ਤੇ ਫਿਲਮ ਬਣੀ ਆ ਤਾਂ ਦੱਸੋ ਕਿ ਸੈਂਸਰ ਬੋਰਡ ਵੱਲੋਂ ਇਹੋ ਜਿਹੀਆਂ ਫਿਲਮਾਂ ਨੂੰ ਬੈਨ ਕਰਕੇ ਕਿ ਸਿੱਖਾਂ ਨੂੰ ਫਿਰ ਗੁਲਾਮੀ ਦਾ ਅਹਿਸਾਸ ਨਹੀਂ ਕਰਾਇਆ ਜਾਂਦਾ? ਅਸੀਂ ਕਹਿੰਦੇ ਜੀ ਫਲਾਨਾ ਵੱਖਰੇ ਰਾਜ ਦੀ ਗੱਲ ਕਰਦਾ ਗਾ, ਧਮਕਾ ਵੱਖਰੇ ਰਾਜ ਦੀ ਗੱਲ ਕਰਦਾ ਗਾ, ਇਹਦਾ ਤੁਸੀਂ ਫਿਰ ਆਪ ਕਰਾਉਣੇ ਹੋ, ਅਗਲਾ ਤਾਂ ਇਹ ਕਰਦਾ। ਸੰਤ ਭਿੰਡਰਾਂ ਵਾਲਿਆਂ ਦਾ ਇੱਕ ਮੇਰੇ ਕੋਲੇ ਗੱਲ ਯਾਦ ਆ ਗਈ। ਸੰਤ ਭਿੰਡਰਾਂ ਵਾਲਿਆਂ ਨੇ ਕਿਸੇ ਨੇ ਇੰਟਰਵਿਊ ਤੋਂ ਪੁੱਛਿਆ ਸੀ ਕਿ ਸੰਤ ਜੀ, ਤੁਸੀਂ ਖਾਲਿਸਤਾਨ ਚਾਹੁੰਦੇ ਹੋ? ਸੰਤ ਭਿੰਡਰਾਂ ਵਾਲਿਆਂ ਨੇ ਕਿਹਾ ਕਿ ਨਾ ਮੈਂ ਉਹਦਾ ਅਜੇ ਹਾਮੀ ਆ, ਨਾ ਮੈਂ ਖਾਲਿਸਤਾਨ ਦਾ ਵਿਰੋਧੀ ਆ, ਪਰ ਕਹਿੰਦਾ ਮੈਂ ਜੇ ਹਿੰਦੁਸਤਾਨ ਦੀ ਪ੍ਰਧਾਨ ਮੰਤਰੀ ਦੱਸੇ ਸਾਨੂੰ ਨਾਲ ਰੱਖਣਾ ਕਿ ਨਹੀਂ ਰੱਖਣਾ, ਅਸੀਂ ਤਾਂ ਹਿੰਦੁਸਤਾਨ ਦੇ ਵਿੱਚ ਰਹਿਣਾ ਚਾਹੁੰਦੇ ਆ। ਕਹਿੰਦਾ ਪਰ ਜੇਕਰ ਇਹ ਦੇ ਦੇਣਗੇ, ਅਸੀਂ 1947 ਵਾਲੀ ਗਲਤੀ ਨਹੀਂ ਕਰਨੀ, ਪਰ ਲੈ ਜ਼ਰੂਰ ਲਵਾਂਗੇ। ਇਹ ਗੱਲ ਸੰਤਾਂ ਨੇ ਕਹੀ ਆ ਕਿ ਅਸੀਂ 1947 ਵਾਲੀ ਗਲਤੀ ਨਹੀਂ ਕਰਨੀ, ਜੇ ਦਿੰਦੇ ਆ, ਸਰਕਾਰ ਦਿੰਦੀ ਆ, ਲੈ ਅਸੀਂ ਜ਼ਰੂਰ ਲਵਾਂਗੇ। ਫਿਰ ਦੱਸੋ, ਇਹੋ ਜਿਹੀਆਂ ਗੱਲਾਂ ਕਿਉਂ ਵਾਰ-ਵਾਰ ਸਾਨੂੰ ਕਹਿਣੀਆਂ ਪੈਂਦੀਆਂ ਨੇ? ਇਸ ਕਰਕੇ ਜਿਹੜਾ ਫਿਲਮ ਆ ਦਿਲਜੀਤ ਦੋਸਾਂਝ ਦੀ, ਜਿਹੜਾ ਪੰਜਾਬ 95 ਭਾਈ ਜਸਵੰਤ ਸਿੰਘ ਖਾਲੜਾ ਤੇ ਬਣੀ ਆ, ਉਹਦੇ ਉੱਤੇ ਮੁਕੰਮਲ ਜਿਹੜੀ ਸੈਂਸਰ ਬੋਰਡ ਨੇ ਰੋਕ ਲਾ ਦਿੱਤੀ ਆ। ਰੋਕ ਲਾਉਣ ਤੋਂ ਪਹਿਲਾਂ ਉਹਦੇ ਉੱਤੇ 85 ਕੱਟ ਵੀ ਲਾ ਦਿੱਤੇ ਨੇ। 85 ਕੱਟ ਤੋਂ ਬਾਅਦ ਵੀ ਜਿਹੜੀ ਉਹ ਫਿਲਮ ਨੂੰ ਰਿਲੀਜ਼ ਨਹੀਂ ਹੋਣ ਦਿੱਤੀ ਜਾ ਰਹੀ। ਤੁਸੀਂ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਇਹ ਗੁਲਾਮੀ ਦੀ ਨਿਸ਼ਾਨੀ ਨਹੀਂ ਤੇ ਹੋਰ ਕੀ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।